ਰਵਨੀਤ ਬਿੱਟੂ ਜੀ ਅੱਜ ਉਸ ਤਰ੍ਹਾਂ ਵੋਟਾਂ ਲੋਕਾਂ ਤੋਂ ਮੰਗ ਰਹੇ ਆ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਰਹੇ ਆ, ਜਿਵੇਂ ਕਿ ਧਰਮ ਦੀ ਰਾਜਨੀਤੀ ਨਰਿੰਦਰ ਮੋਦੀ ਜੀ ਕਰਦੇ ਆ। ਤੁਹਾਡੇ ਦਾਦਾ ਜੀ ਤੇ ਤਾਂ ਇਸ ਗੱਲ ਦਾ ਇਲਜ਼ਾਮ ਲੱਗਦਾ ਰਿਹਾ ਬਈ ਤੁਹਾਡੇ ਦਾਦਾ ਜੀ ਨੇ ਪੰਜਾਬ ਦੇ ਵਿੱਚ ਨਿਹੱਥੇ ਨੌਜਵਾਨਾਂ ਦੀਆਂ ਮੌਤਾਂ ਕਰਵਾ ਦਿੱਤੀਆਂ। 2 ਲੱਖ ਤੇ ਤੈਅ ਰਵਨੀਤ ਸਿੰਘ ਬਿੱਟੂ ਦੀ ਹਾਰ ਹੈ। ਕਦੇ ਕੋਠੀ ਦੇ ਚੋਂ ਸਮਾਨ ਕੱਢ ਲਿਆ, ਮੈਨੂੰ ਜੀ ਕਰੋੜ ਰੁਪਈਆ ਭਰਨਾ ਪੈ ਗਿਆ। ਭਾਈ, ਤੂੰ ਤੇ ਤੇਰਾ ਪਰਿਵਾਰ ਉਸ ਕੋਠੀ 'ਚ ਰਹੇ ਹੋ ਤੇ ਤੁਹਾਨੂੰ ਆਪ ਨੂੰ ਸ਼ਰਮ ਚਾਹੀਦੀ ਸੀ ਵੀ ਐਮਪੀ ਹੋਣ ਦੇ ਬਾਵਜੂਦ ਤੁਸੀਂ ਪੈਸੇ ਨਹੀਂ ਦਿੱਤੇ।
ਲੋਕ ਸਭਾ 2024 ਨੂੰ ਲੈ ਕੇ ਸਿਆਸਤ ਬੇਹੱਦ ਗਰਮਾਈ ਹੋਈ ਹੈ। ਉੱਥੇ ਹੀ ਜੇਕਰ ਗੱਲ ਕਰੀਏ ਲੁਧਿਆਣਾ ਦੀ, ਤਾਂ ਲੁਧਿਆਣਾ ਇਸ ਵਕਤ ਬਹੁਤ ਹੋਟ ਸੀਟ ਮੰਨੀ ਜਾ ਰਹੀ ਹੈ, ਕਿਉਂਕਿ ਟੱਕਰ ਜਿਹੜੀ ਹੈ ਆਪਸ ਦੇ ਵਿੱਚ ਸਾਥੀ ਰਹੇ ਦੋ ਲੋਕਾਂ ਦੇ ਵਿੱਚ ਦੱਸੀ ਜਾ ਰਹੀ ਹੈ, ਕਿਉਂਕਿ ਇੱਕ ਪਾਸੇ ਰਵਨੀਤ ਬਿੱਟੂ ਨੇ ਤੇ ਦੂਸਰੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪੰਜਾਬ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ। ਹਾਲਾਂਕਿ ਰਵਨੀਤ ਬਿੱਟੂ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਰਾਜਾ ਵੜਿੰਗ ਦੀ ਟੀ-ਸ਼ਰਟ ਨੂੰ ਲੈ ਕੇ, ਜਿਸ ਦੇ ਵਿੱਚ ਇੰਦਰਾ ਗਾਂਧੀ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਸੀ, ਤਾਂ ਉਸ ਤੇ ਟਿੱਪਣੀ ਕੀਤੀ ਗਈ ਹੈ। ਇਸ ਬਾਬਤ ਗੱਲਬਾਤ ਕਰਾਂਗੇ, ਸਾਡੇ ਨਾਲ ਰਾਣਾ ਚਹਿਲ ਜੀ ਨੇ। ਰਾਣਾ ਜੀ, ਕਿਵੇਂ ਦੇਖਦੇ ਹੋ? ਇੱਕ ਤਾਂ ਦੋਨੋਂ ਸਾਥੀ ਰਹੇ, ਮੁਕਾਬਲਾ ਵੀ ਉਹਨਾਂ ਦੇ ਵਿੱਚ ਆ, ਤੇ ਇੱਕ ਜਿਸ ਤਰੀਕੇ ਦੀ ਸਿਆਸਤ ਹੋ ਰਹੀ ਹੈ, ਇੱਕ ਦੂਸਰੇ ਤੇ ਤੰਜ ਕੱਸਦੇ ਨਜ਼ਰ ਆ ਰਹੇ।
ਦੇਖੋ, ਸਭ ਤੋਂ ਵੱਡੀ ਗੱਲ ਇਹ ਆ ਵੀ ਰਵਨੀਤ ਬਿੱਟੂ ਜੀ ਅੱਜ ਉਸ ਤਰ੍ਹਾਂ ਵੋਟਾਂ ਲੋਕਾਂ ਤੋਂ ਮੰਗ ਰਹੇ ਆ ਤੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਰਹੇ ਆ, ਜਿਵੇਂ ਕਿ ਧਰਮ ਦੀ ਰਾਜਨੀਤੀ ਨਰਿੰਦਰ ਮੋਦੀ ਜੀ ਕਰਦੇ ਆ। ਨੈਚੁਰਲ ਹੈ, ਸੁਭਾਵਿਕ ਆ, ਕਿਉਂਕਿ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਹੈ, ਥੋੜ੍ਹਾ ਬਹੁਤ ਤਾਂ ਉਹਨਾਂ ਤੇ ਰੰਗ ਚੜੂਗਾ ਹੀ। ਜਿੱਥੋਂ ਤੱਕ ਰਵਨੀਤ ਸਿੰਘ ਬਿੱਟੂ ਨੇ ਅੱਜ ਟਿੱਪਣੀ ਕੀਤੀ ਆ 84 ਦੇ ਜੋ ਕਤਲੇਆਮ ਹੋਇਆ ਉਸ ਨੂੰ ਲੈ ਕੇ, ਮੈਂ ਸਮਝਦਾ ਬੜੀ ਮੰਦਭਾਗੀ ਗੱਲ ਹੈ। ਪਹਿਲਾਂ ਰਵਨੀਤ ਬਿੱਟੂ ਜੀ ਨੂੰ ਆਪਦੇ ਪੀੜ੍ਹੇ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਇਹ ਉਸੇ ਕਾਂਗਰਸ ਪਾਰਟੀ ਵਿੱਚ ਰਹੇ ਆ, ਇਹ ਵੀ ਇੰਦਰਾ ਗਾਂਧੀ ਜੀ ਨੂੰ, ਸੋਨੀਆ ਗਾਂਧੀ ਜੀ ਨੂੰ ਮਾਂ ਦਾ ਦਰਜਾ ਦਿੰਦੇ ਸੀ, ਤੇ ਜੇ ਰਾਜਾ ਵੜਿੰਗ ਹੋਰਾਂ ਨੇ ਉਸ ਵੇਲੇ ਟੀ-ਸ਼ਰਟ ਪਾ ਲਈ ਤਾਂ ਕਿੱਡੀ ਕੁ ਗੱਲ ਹੈ। ਕਿਤੇ ਨਾ ਕਿਤੇ ਜਿਹੜਾ ਮੁੱਦਾ ਹੈਗਾ ਸਿਰਫ ਰਾਜਨੀਤਿਕ ਤੌਰ ਦੇ ਉੱਤੇ ਗਰਮਾਇਆ ਜਾ ਰਿਹਾ। ਮੈਂ ਰਵਨੀਤ ਬਿੱਟੂ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਮੌਕੇ ਦੇ ਉੱਤੇ ਚਾਹੇ ਕੋਈ ਪ੍ਰਾਈਮ ਮਿਨਿਸਟਰ ਹੋਵੇ, ਚਾਹੇ ਮੌਕੇ ਦੇ ਵਿੱਚ ਮੁੱਖ ਮੰਤਰੀ ਹੋਵੇ, ਹਾਲਾਤ ਇਦਾਂ ਦੇ ਬਣੇ ਸੀ, ਉਹਨਾਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ। ਫਿਰ ਤਾਂ ਤੁਹਾਡੇ ਜਿਹੜੇ ਦਾਦਾ ਜੀ ਆ, ਜਿਨ੍ਹਾਂ ਦੀ ਤੁਸੀਂ ਅੱਜ ਫੋਟੋ ਬੇਅੰਤ ਸਿੰਘ ਹੋਰਾਂ ਦੀ ਲਾਈ ਆ, ਉਹਨਾਂ ਨੂੰ ਕਾਤਲ ਕਹਿੰਦੇ ਆ ਪੰਜਾਬ ਦੇ ਸਿੱਖ, ਵੀ ਨੌਜਵਾਨਾਂ ਨੂੰ ਮਰਵਾਇਆ ਉਹਨਾਂ ਨੇ, ਤੇ ਤੁਸੀਂ ਇਹਦੇ ਬਾਰੇ ਕਲੀਅਰਟੀ ਦਿਓ। ਅੱਜ ਦਾਦਾ ਜੀ ਦੇ ਨਾਂ ਦੇ ਉੱਤੇ ਜੇ ਤੁਸੀਂ ਵੋਟਾਂ ਮੰਗ ਰਹੇ ਹੋ, ਦਾਦਾ ਜੀ ਦੇ ਨਾਂ ਦੇ ਉੱਤੇ ਤੁਸੀਂ ਲੋਕਾਂ ਦੇ ਜਜ਼ਬਾਤਾਂ ਨੂੰ ਖੇਡ ਰਹੇ ਹੋ ਲੋਕਾਂ ਦੇ, ਤਾਂ ਇਸ ਗੱਲ ਦਾ ਵੀ ਤੁਸੀਂ ਲੋਕਾਂ ਨੂੰ ਦਿਓ। ਰਾਜਾ ਵੜਿੰਗ ਨੇ ਇੱਕ ਟੀ-ਸ਼ਰਟ ਪਾਈ ਹੈ, ਤੁਹਾਡੇ ਦਾਦਾ ਜੀ ਤੇ ਤਾਂ ਇਸ ਗੱਲ ਦਾ ਇਲਜ਼ਾਮ ਲੱਗਦਾ ਰਿਹਾ ਬਈ ਤੁਹਾਡੇ ਦਾਦਾ ਜੀ ਨੇ ਪੰਜਾਬ ਦੇ ਵਿੱਚ ਨਿਹੱਥੇ ਨੌਜਵਾਨਾਂ ਦੀਆਂ ਮੌਤਾਂ ਕਰਵਾ ਦਿੱਤੀਆਂ। ਸੋ ਰਵਨੀਤ ਬਿੱਟੂ ਜੀ ਨੂੰ ਥੋੜ੍ਹੀ ਜਿਹੀ ਸ਼ਰਮ ਆਉਣੀ ਚਾਹੀਦੀ ਹੈ। ਦਰਅਸਲ ਕੁਝ ਨਹੀਂ, ਬੌਖਲਾਹਟ ਆ। 10 ਸਾਲ ਦੇ ਵਿੱਚ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਮਾਨ ਸਨਮਾਨ ਦਿੱਤਾ, ਉਹਨਾਂ ਨੂੰ ਟਿਕਟ ਦਿੱਤੀ, ਉਹ ਉੱਥੇ ਲੋਕਾਂ ਦੇ ਵਿੱਚ ਗਏ ਨਹੀਂ, ਲੋਕਾਂ ਦੇ ਫੋਨ ਨਹੀਂ ਚੱਕੇ ਉਹਨਾਂ ਨੇ, ਤੇ ਕਿਤੇ ਨਾ ਕਿਤੇ ਜਿਹੜਾ ਲੋਕਾਂ ਦਾ ਰੋਹ ਸੀ ਉਹ ਬਿੱਟੂ ਜੀ ਪ੍ਰਤੀ ਸੀਗਾ। ਇਸ ਗੱਲ ਕਰਕੇ ਬਿੱਟੂ ਜੀ ਨੂੰ ਆਪਦੀ ਹਾਰ ਨਿਸ਼ਚਿਤ ਲੱਗਦੀ ਸੀ ਤੇ ਉਹ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਗਏ ਵੀ ਖਬਰੇ ਈਵੀਐਮ ਦੀ ਖੇਡ ਨਾਲ ਬਿੱਟੂ ਜੀ ਨੂੰ ਮੋਦੀ ਜੀ ਜਿਤਾ ਦੇਣਗੇ। ਪਰ ਜਿਸ ਤਰ੍ਹਾਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਸਹਿਯੋਗ ਮਿਲ ਰਿਹਾ ਉੱਥੋਂ ਦੇ ਲੋਕਾਂ ਨਾਲ, ਬਿੱਟੂ ਜੀ ਦੀ ਜਿਹੜੀ ਹਾਰ ਆ ਤਕਰੀਬਨ 2 ਲੱਖ ਤੇ ਤੈਅ ਆ। ਸੋ ਇਹ ਬਿੱਟੂ ਬਿਲਕੁਲ ਬਿਲਕੁਲ 2 ਲੱਖ ਤੇ ਤੈਅ ਰਵਨੀਤ ਸਿੰਘ ਬਿੱਟੂ ਦੀ ਹਾਰ ਹੈ।
ਬੜਾ ਵੱਡਾ ਦਾਅਵਾ ਕਰਦੇ ਪਏ।
ਤੇ ਜਿਹੜਾ ਰਵਨੀਤ ਬਿੱਟੂ ਜੀ ਆ ਡਰਾਮੇ ਕਰ ਰਹੇ ਨੇ, ਕਦੇ ਕੋਠੀ ਦੇ ਚੋਂ ਸਮਾਨ ਕੱਢ ਲਿਆ, ਮੈਨੂੰ ਜੀ ਕਰੋੜ ਰੁਪਈਆ ਭਰਨਾ ਪੈ ਗਿਆ। ਭਾਈ ਭਾਈ ਤੂੰ ਤੇ ਤੇਰਾ ਪਰਿਵਾਰ ਉਸ ਕੋਠੀ 'ਚ ਰਹੇ ਹੋ ਤੇ ਤੁਹਾਨੂੰ ਆਪ ਨੂੰ ਸ਼ਰਮ ਚਾਹੀਦੀ ਸੀ ਵੀ ਐਮਪੀ ਹੋਣ ਦੇ ਬਾਵਜੂਦ ਤੁਸੀਂ ਪੈਸੇ ਨਹੀਂ ਦਿੱਤੇ। ਸੋ ਕਿਤੇ ਨਾ ਕਿਤੇ
ਅੱਛਾ, ਪੂਰਾ ਕੀ ਸਿਨੈਰੀਓ ਕੀ ਹੋਇਆ ਸੀ? ਬੜੇ ਭਾਵੁਕ ਨਜ਼ਰ ਆ ਰਹੇ ਸੀ ਰਵਨੀਤ ਬਿੱਟੂ ਕਿ ਜਿਸ ਤਰੀਕੇ ਦੇ ਨਾਲ ਮੈਨੂੰ ਕੱਢਿਆ ਗਿਆ, ਮੇਰੇ ਬੱਚਿਆਂ ਨੂੰ ਘਰੋਂ ਕੱਢਿਆ ਗਿਆ।
ਤੁਸੀਂ ਦੇਖੋ, ਪਹਿਲੀ ਗੱਲ ਆਦਰਨੀय ਰਵਨੀਤ ਬਿੱਟੂ ਜੀ, ਉਹਨਾਂ ਕੋਲੇ ਤਿੰਨ ਘਰ ਨੇ, ਤਿੰਨ ਘਰਾਂ ਵਾਲਿਆਂ ਨੂੰ ਬੇਘਰ ਕੌਣ ਕਰ ਸਕਦਾ? ਕਿਤੇ ਨਾ ਕਿਤੇ ਜਿੱਥੇ ਡਿਫਾਲਟਰ ਸੀ, ਜਿਹੜੇ ਮਕਾਨ ਦਾ ਆਪਾਂ ਕਿਰਾਇਆ ਨਹੀਂ ਦਿੱਤਾ, ਉਹ ਐਨ ਮੌਕੇ ਤੇ ਕਾਰਵਾਈ ਜੋ ਕੀਤੀ ਹੈ ਪੰਜਾਬ ਸਰਕਾਰ ਨੇ ਕੀਤੀ ਹੈ, ਕਾਂਗਰਸ ਪਾਰਟੀ ਦਾ ਤਾਂ ਉਹਦੇ ਵਿੱਚ ਲੈਣਾ ਦੇਣਾ ਹੀ ਨਹੀਂ ਹੈਗਾ। ਪਿਛਲੇ ਟਾਈਮ ਤੋਂ ਇਹ ਉਸ ਨਿਵਾਸ ਸਥਾਨ ਦੇ ਵਿੱਚ ਰਵਨੀਤ ਬਿੱਟੂ ਜੀ ਰਹਿ ਰਹੇ ਨੇ, ਪਰ ਬਿੱਟੂ ਸਾਹਿਬ ਨੂੰ ਖੁਦ ਨੂੰ ਚਾਹੀਦਾ ਸੀ ਵੀ ਜਿਹੜੀ ਚੀਜ਼ ਮੈਂ ਵਰਤ ਰਿਹਾ ਉਹਦਾ ਕਿਰਾਇਆ ਭਰਾਂ। ਤੇ ਜੇ ਉਹਨਾਂ ਨੂੰ ਐਨ ਮੌਕੇ ਦੇ ਉੱਪਰ ਡਾਕੂਮੈਂਟੇਸ਼ਨਸ ਦੀ ਲੋੜ ਹੁੰਦੀ ਆ, ਜਦੋਂ ਅਸੀਂ ਨੋਮੀਨੇਸ਼ਨ ਭਰਨਾ ਹੁੰਦਾ ਸਾਨੂੰ ਐਨਓਸੀਆਂ ਚਾਹੀਦੀਆਂ ਹੁੰਦੀਆਂ ਵੀ ਕੋਈ ਪੈਂਡਿੰਗ ਤਾਂ ਨਹੀਂ ਕਿਤੇ, ਤੇ ਉਹਨਾਂ ਨੂੰ ਸੁਭਾਵਿਕ ਆ ਜੋ ਪੈਸਾ ਦੇਣਾ ਸੀ ਉਹਨਾਂ ਨੂੰ ਦੇਣਾ ਪੈਣਾ ਸੀ, ਐਨਓਸੀ ਉਹਨਾਂ ਨੂੰ ਤਾਂਹੀਓ ਮਿਲਣੀ ਸੀ ਉੱਥੋਂ ਲੈ ਕੇ।
ਬਿਲਕੁਲ, ਤੇ ਇਲਜ਼ਾਮ ਸਾਰਾ ਕਾਂਗਰਸ ਦੇ ਸਿਰ ਕਿਉਂ ਫਿਰ ਭੰਨਿਆ ਜਾ ਰਿਹਾ?
ਬੌਖਲਾਹਟ, ਹਾਰ, ਜਿਵੇਂ ਨਰਿੰਦਰ ਮੋਦੀ ਜੀ ਕਹਿੰਦੇ ਆ ਇਸ ਬਾਰ 400 ਪਾਰ, ਤੇ ਉਸੇ ਤਰ੍ਹਾਂ ਰਵਨੀਤ ਬਿੱਟੂ ਕਹਿੰਦੇ ਸੀ ਬਾਹਰ ਦਾ ਕੈਂਡੀਡੇਟ ਆ ਗਿਆ, ਇਹਨੇ ਜਿੱਤਣਾ ਨਹੀਂ। ਪਰ ਜਿਸ ਤਰ੍ਹਾਂ ਰਾਜਾ ਵੜਿੰਗ ਦੀ ਇੱਕ ਹਵਾ ਚੱਲ ਰਹੀ ਆ, ਰਾਜਾ ਵੜਿੰਗ ਪਾਰਟੀ ਦੇ ਨਾਲ ਨਾਲ ਤਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਹੈ ਹੀ, ਪਰ ਰਾਜਾ ਵੜਿੰਗ ਦਾ ਖੁਦ ਵੀ ਬਹੁਤ ਵੱਡਾ ਇੱਕ ਨਾਂ ਲੋਕਾਂ ਦੇ ਵਿੱਚ।
ਅੱਛਾ, ਬੈਂਸ ਦੇ ਆਉਣ ਨਾਲ ਲੱਗਦਾ ਹੈ ਕਿ ਲੁਧਿਆਣਾ ਦੇ ਵਿੱਚ ਖਾਸ ਕਰਕੇ, ਕਿਉਂਕਿ ਇੱਕ ਵੋਟ ਬੈਂਕ ਹੈ ਬੈਂਸ ਹੋਰਾਂ ਦਾ ਵੀ, ਤੇ ਉਹਦੇ ਨਾਲ ਫਾਇਦਾ ਪਹੁੰਚੇਗਾ?
ਸੁਭਾਵਿਕ ਹੈ, ਕਾਂਗਰਸ ਪਾਰਟੀ ਲਈ ਇੱਕ ਇੱਕ ਵੋਟ ਮਹੱਤਵ ਰੱਖਦੀ ਆ। ਲੋਕਤੰਤਰ ਹਰੇਕ ਬੰਦੇ ਨੂੰ ਕਰਨੀ ਚਾਹੀਦੀ ਹੈ। ਤੇ ਬੈਂਸ ਸਾਹਿਬ ਹੋਰੀ ਤਾਂ ਦੋ ਹਲਕਿਆਂ ਦੇ ਉੱਪਰ ਪਹਿਲਾਂ ਐਮਐਲਏ ਰਹੇ ਆ, ਹਲਕਾ ਇੰਚਾਰਜ ਰਹੇ ਆ। ਲੋਕ ਇਨਸਾਫ ਪਾਰਟੀ ਨੇ ਚੰਗਾ ਪਰਫਾਰਮ ਕੀਤਾ, I think near about 2,37,000 vote ਪਿਛਲੇ ਵਾਰੀ ਉਹ ਲੈ ਕੇ ਗਏ ਆ। ਸੋ ਇਦਾਂ ਦੇ ਸਾਥੀ ਦੇ ਆਉਣ ਨਾਲ ਜ਼ਰੂਰ ਕਾਂਗਰਸ ਪਾਰਟੀ ਨੂੰ ਬਲ ਮਿਲੂਗਾ। ਤੇ ਮੈਂ ਤੁਹਾਨੂੰ ਕਿਹਾ ਰਿਟਨ ਦੇ ਵਿੱਚ ਲਿਖ ਲਓ, 2 ਲੱਖ ਤੇ ਰਵਨੀਤ ਬਿੱਟੂ ਦੀ ਹਾਰ ਤੈਅ ਹੈ। ਜੇ ਰਵਨੀਤ ਬਿੱਟੂ ਚੌਥੇ ਨੰਬਰ ਤੇ ਆਉਣਾ ਰਵਨੀਤ ਬਿੱਟੂ ਨੇ ਉੱਥੋਂ।
ਅੱਛਾ ਰਾਣਾ ਜੀ, ਦਾਅਵਾ ਤਾਂ ਤੁਸੀਂ ਬਹੁਤ ਵੱਡਾ ਕਰਤਾ ਕਿ ਚੌਥੇ ਨੰਬਰ ਤੇ ਆਉਣਾ ਹੈ, ਪਰ ਸਿਆਸਤ ਨੂੰ ਲੈ ਕੇ ਮੇਰਾ ਆਖਰੀ ਸਵਾਲ ਹੈ, ਕੀ ਲੱਗਦਾ ਸਿਆਸਤ ਕਿਹੜੇ ਪਾਸੇ ਜਾ ਰਹੀ ਹੈ? ਸਿਰਫ ਖੇਡ ਕੁਰਸੀ ਦੀ ਰਹਿ ਗਈ ਹੈ? ਜਿਹੜੇ ਦੋ ਚੰਗੇ ਸਾਥੀ ਸੀਗੇ, ਇੱਕੋ ਪਾਰਟੀ ਦੇ ਵਿੱਚ ਰਹੇ, ਅੱਜ ਉਹ ਇੱਕ ਦੂਸਰੇ ਨੂੰ ਜਿਸ ਤਰੀਕੇ ਦੇ ਬੋਲ ਬੋਲ ਰਹੇ ਆ, ਜਿਸ ਤਰੀਕੇ ਦੇ ਤੰਜ ਕੱਸ ਰਹੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਦੀ ਜਦੋਂ ਕੋਈ ਸਵਾਲ ਕਰਦਾ ਉਹਨਾਂ ਨੂੰ ਲੈ ਕੇ, ਉਹਨਾਂ ਨੇ ਕਦੇ ਉਹਦੇ ਨੂੰ ਕੋਈ ਗਲਤ ਤੰਜ ਨਹੀਂ ਕੀਤਾ। ਉਹਨਾਂ ਨੇ ਇਹ ਗੱਲ ਕਹੀ ਵੀ ਜਿਸ ਪਾਰਟੀ ਨੇ ਇੰਨਾ ਕੁਝ ਦਿੱਤਾ ਹੋਵੇ ਉਸ ਪਾਰਟੀ ਨੂੰ ਭੰਡੋ ਨਾ, ਤੁਸੀਂ ਦੂਜੀ ਪਾਰਟੀ 'ਚ ਜਾ ਵੜੇ, ਗੁੱਡ ਬਾਏ ਟਾਟਾ, ਤੁਸੀਂ ਉੱਥੇ ਕੰਮ ਕਰੋ, ਬੀਜੇਪੀ ਦਾ ਧਿਆਨ ਰੱਖੋ, ਕਾਂਗਰਸ ਦਾ ਨਾ ਕਰੋ। ਕਿਤੇ ਨਾ ਕਿਤੇ ਰਵਨੀਤ ਬਿੱਟੂ ਹੋਰੀ ਕਾਂਗਰਸ ਦਾ ਬੜਾ ਧਿਆਨ ਰੱਖ ਰਹੇ ਆ। ਤੇ ਜਿਹੜੇ ਰਵਨੀਤ ਬਿੱਟੂ ਆ, ਰਵਨੀਤ ਬਿੱਟੂ ਸਿਆਸਤ ਉਹਨਾਂ ਨੇ ਬੜੀ ਘਟੀਆ ਦਰਜੇ ਦੀ ਸ਼ੁਰੂ ਕਰ ਦਿੱਤੀ, ਦਿਖ ਦਿਖਾਵੇ ਵਾਲੀ। ਜਿਵੇਂ ਮੋਦੀ ਸਾਹਿਬ ਕੱਲ੍ਹ ਗੰਗਾ ਦੇ ਤੱਟ ਦੇ ਉੱਤੇ ਖੜ੍ਹੇ ਰੋ ਰਹੇ ਸੀ, ਰਵਨੀਤ ਬਿੱਟੂ ਸਾਹਿਬ ਘਰ ਨੂੰ ਲੈ ਕੇ ਰੋ ਰਹੇ ਸੀ। ਉਸ ਤੋਂ ਬਾਅਦ ਰਾਜਾ ਵੜਿੰਗ ਨੇ ਕੋਈ ਇੱਦਾਂ ਦੀ ਟਿੱਪਣੀ ਨਹੀਂ ਕੀਤੀ। ਪਰ ਜਿੱਥੋਂ ਤੱਕ ਤੁਸੀਂ ਓਵਰਆਲ ਪੋਲਿਟਿਕਸ ਦਾ ਸਿਨੈਰੀਓ ਕਹਿ ਰਹੇ ਹੋ, ਕਿਤੇ ਨਾ ਕਿਤੇ ਲੋਕਾਂ ਦਾ ਪੋਲੀਟੀਸ਼ੀਅਨਸ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ। ਲੋਕ ਇਸ ਤਰ੍ਹਾਂ ਦੇਖ ਰਹੇ ਆ ਵੀ ਜਿਹੜੀਆਂ ਪਾਰਟੀਆਂ ਨੇ ਮਾਨ ਸਨਮਾਨ ਦਿੱਤਾ, ਰਵਨੀਤ ਸਿੰਘ ਬਿੱਟੂ ਸਭ ਤੋਂ ਵੱਡੀ, ਮੈਂ ਕਹਿਣਾ, ਬੇਗੈਰਤ, ਬੇਅਣਖੀ ਤੇ ਧੋਖੇਬਾਜ਼ੀ ਦੀ ਮਿਸਾਲ ਪੰਜਾਬ ਦੇ ਵਿੱਚ ਆ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਦਾਦੀ ਜੀ ਨੂੰ ਟਿਕਟ ਦਿੱਤਾ, ਦਾਦਾ ਜੀ ਨੂੰ ਚੀਫ ਮਿਨਿਸਟਰ ਬਣਾਇਆ, ਦਾਦਾ ਜੀ ਨੂੰ ਪੰਜਾਬ ਕਾਂਗਰਸ ਪ੍ਰਧਾਨ ਬਣਾਇਆ, ਖੁਦ ਦੇ ਬ੍ਰਦਰ ਨੂੰ ਡੀਐਸਪੀ ਲਾਇਆ ਗਲਤ ਤਰੀਕੇ ਨਾਲ ਕੈਪਟਨ ਸਾਹਿਬ ਨੇ ਜਾ ਕੇ। ਖੈਰ, ਮੈਂ ਤਾਂ ਉਦੋਂ ਵੀ, ਤੁਹਾਡੇ ਦੇਖਣ ਵਾਲੇ ਕਹਿਣਗੇ ਵੀ ਗਲਤ ਤਰੀਕੇ ਨਾਲ ਆਇਆ, ਉਦੋਂ ਨਹੀਂ ਬੋਲੇ। ਅਸੀਂ ਤਾਂ ਉਦੋਂ ਵੀ ਬੋਲੇ ਸੀ ਵੀ ਇਹ ਜਿਹੜੀਆਂ ਨੌਕਰੀਆਂ ਆਮ ਘਰਾਂ ਦਿਆਂ ਨੂੰ ਦੇਣੀਆਂ ਚਾਹੀਦੀਆਂ। ਜਦੋਂ ਤੁਸੀਂ ਵਾਅਦਾ ਘਰ ਘਰ ਨੌਕਰੀ ਦੀ ਗੱਲ ਦਾ ਕੀਤਾ ਤੇ ਰਵਨੀਤ ਬਿੱਟੂ ਦੇ ਭਰਾ ਨੂੰ ਨਹੀਂ ਮਿਲਣੀ ਚਾਹੀਦੀ ਜਾਂ ਫਤਿਹ ਜੰਗ ਦੇ ਪੁੱਤਰ ਨੂੰ ਨਹੀਂ ਮਿਲਣੀ ਚਾਹੀਦੀ, ਇਹ ਗੱਲਾਂ ਉਸ ਵੇਲੇ ਕਹੀਆਂ। ਸੋ ਮੈਂ ਇਹਨੂੰ ਥੋੜ੍ਹਾ ਕੋ ਲਿੰਕ ਤਾਂ ਕਰਤਾ, ਲੋਕਾਂ ਦਾ ਸਵਾਲ ਥੱਲੇ ਆਉਣ ਲੱਗ ਜਾਂਦਾ ਵੀ ਤੁਸੀਂ ਉਦੋਂ ਕਿੱਥੋਂ ਨਹੀਂ ਬੋਲੇ। ਤੇ ਜਿੱਥੋਂ ਤੱਕ ਰਾਜਾ ਵੜਿੰਗ, his focus is totally on his elections. ਕੋਈ ਐਸਾ ਕਾਂਗਰਸ ਪਾਰਟੀ ਵੱਲੋਂ ਗਲਤ ਨਹੀਂ ਕੀਤਾ ਜਾ ਰਿਹਾ। ਇਹ ਪੰਜਾਬ ਦੇ ਲੋਕ ਸਮਝਦਾਰ ਆ, ਕਦੇ ਇਹ ਨਹੀਂ ਹੁੰਦਾ ਵੀ
ਅੱਛਾ, ਪਾਰਟੀ ਨੂੰ ਲੱਗਦਾ ਕਾਂਗਰਸ ਪਾਰਟੀ ਨੂੰ ਕੋਈ ਡੈਮੇਜ ਹੋਏਗਾ ਇਸ ਚੀਜ਼ ਦੇ ਨਾਲ? ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਬੰਦਾ ਆਪਣੀ ਪਾਰਟੀ ਦਾ ਸਕਾ ਨਹੀਂ ਹੋਇਆ, ਲੋਕਾਂ ਦੇ ਮਨ ਦੇ ਵਿੱਚ ਸਵਾਲ ਆਉਂਦਾ ਕਿ ਉਹ ਸਾਡਾ ਸਕਾ ਕਿੱਥੋਂ ਹੋਊਗਾ?
ਬਿਲਕੁਲ, ਇਹ ਤਾਂ ਲੋਕ ਸਮਝਦਾਰ ਨੇ। ਅੱਜ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਗਏ ਆ, ਟੀਨੂ, ਸ਼ੀਨੂ, ਰਿੰਕੂ, ਕਿੱਲੂ, ਇਹ ਸਾਰਿਆਂ ਦੇ ਉੱਤੇ ਦੂਜੀਆਂ ਪਾਰਟੀਆਂ ਚੋਂ ਗਏ ਆ, ਇਹਨਾਂ ਤੇ ਲੋਕਾਂ ਨੇ ਵਿਸ਼ਵਾਸ ਹੀ ਨਹੀਂ ਕਰਨਾ। ਤੁਸੀਂ ਦੇਖ ਲਿਓ, ਇਹ ਜਿਹੜੇ ਪਵਨ ਟੀਨੂ ਦੇਖੋ, ਕਿਰਦਾਰ ਦੇਖੋ। ਪਵਨ ਟੀਨੂ ਪਹਿਲਾਂ ਭਗਵੰਤ ਮਾਨ ਨੂੰ ਸ਼ਰਾਬੀ ਦੱਸਦੇ ਹੁੰਦੇ ਸੀ, ਕੱਲ੍ਹ ਭਗਵੰਤ ਮਾਨ ਦੀ ਗੱਡੀ ਤੇ ਚੜ੍ਹੇ ਫਿਰਦੇ ਆ। ਭਗਵੰਤ ਮਾਨ ਜੀ ਉਹਨੂੰ ਨਾਲ ਖੜ੍ਹਾ ਕੇ ਗੱਲ ਕਹਿ ਰਹੇ ਆ ਵੀ ਇਹ ਲੋਕ ਹੁੰਦੇ ਨੇ ਪਾਰਟੀਆਂ ਦੇ ਵਿੱਚ ਜਿਹੜੇ ਉੱਧਰੋਂ ਇੱਧਰ ਆ ਜਾਂਦੇ ਨੇ, ਇੱਧਰੋਂ ਉੱਧਰ ਜਾਂਦੇ ਨੇ, ਪਰ ਇੰਨਾ ਨਹੀਂ ਪਤਾ ਵੀ ਦੂਜੇ ਬਾਗ ਦੀ ਤਿਤਲੀ ਤੁਸੀਂ ਨਾਲ ਖੜ੍ਹਾਈ ਖੜ੍ਹੇ ਹੋ ਅਕਾਲੀ ਦਲ ਦੀ। ਉਸ ਤੋਂ ਬਾਅਦ ਰਿੰਕੂ ਜੀ ਆ ਜਾਂਦੇ ਨੇ। ਕਿੱਥੇ ਮਿਆਰ ਆ ਸਿਆਸਤ ਦਾ? ਰਿੰਕੂ ਪਹਿਲਾਂ ਕਾਂਗਰਸ, ਫਿਰ ਆਮ, ਫਿਰ ਬੀਜੇਪੀ। ਤੇ ਲੋਕ ਸਿਆਣੇ ਆ, ਲੋਕ ਸਮਝਦਾਰ ਆ। ਇਸ ਵਾਰੀ ਲੋਕਾਂ ਨੇ ਜਿਹੜੀ ਵੋਟ ਪਾਉਣੀ ਆ, ਵੋਟ ਦੀ ਜਿਹੜੀ ਚੋਟ ਆ, ਮੈਂ ਸਮਝਦਾ ਉਹ ਹੱਕ ਤੇ ਸੱਚ ਨੂੰ ਜਾਣੀ ਆ। ਕਾਂਗਰਸ ਪਾਰਟੀ ਦਾ ਮੈਨੀਫੈਸਟੋ ਟੋਟਲੀ ਲੋਕਾਂ ਦਾ ਮੈਨੀਫੈਸਟੋ ਆ। ਬੀਜੇਪੀ ਨੇ ਕੋਈ ਮੈਨੀਫੈਸਟੋ ਦੇ 'ਚ ਆਮ ਲੋਕਾਂ ਦੀ ਗੱਲ ਨਹੀਂ ਕੀਤੀ।
ਕਿਉਂਕਿ ਉਹਨਾਂ ਨੂੰ ਆਪਦੇ ਹੱਥੀਂ ਜਿਹੜੀ ਸੱਤਾ ਹੈਗੀ ਖਿਸਕਦੀ ਜਾ ਰਹੀ ਆ, ਤੇ ਇਸੇ ਗੱਲ ਕਰਕੇ ਬਿੱਟੂ ਜੀ ਡਰਾਮੇ ਕਰਦੇ ਆ, ਚਾਹੇ ਨਰਿੰਦਰ ਮੋਦੀ ਜੀ ਡਰਾਮੇ ਕਰਦੇ ਆ।
ਬਿਲਕੁਲ, ਸਾਡੇ ਨਾਲ ਪੰਜਾਬ ਕਾਂਗਰਸ ਤੋਂ ਸਪੋਕਸਪਰਸਨ ਰਾਣਾ ਚਹਿਲ ਸੀ, ਜਿਨ੍ਹਾਂ ਨੇ ਸਪਸ਼ਟ ਕੀਤਾ ਹੈ, ਇੱਕ ਤਾਂ ਬੜੇ ਵੱਡੇ ਮਾਰਜਨ ਦੇ ਨਾਲ ਕਹਿ ਰਹੇ ਕਿ ਰਵਨੀਤ ਬਿੱਟੂ ਚੌਥੇ ਨੰਬਰ ਤੇ ਆਣਗੇ, ਬੜਾ ਵੱਡਾ ਦਾਅਵਾ ਕਰਦੇ ਨਜ਼ਰ ਆ ਰਹੇ ਹੈ। ਪਰ ਆਪਸ ਦੀ ਜਿਹੜੀ ਇਹਨਾਂ ਦੀ ਖੁੰਦਕ ਹੈ ਜਾਂ ਆਪਸ ਦੇ ਵਿੱਚ ਜੋ ਤੰਜ ਕੱਸੇ ਜਾ ਰਿਹਾ, ਉਹ ਸਿਆਸਤ ਜ਼ਰੂਰ ਕਿਤੇ ਨਾ ਕਿਤੇ ਪੰਜਾਬ ਦੀ ਨਿੱਘਰਦੀ ਜਾ ਰਹੀ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਵੀ ਹੈ। ਖੈਰ, ਦੇਖਣਾ ਹੋਏਗਾ ਕਿ ਪੰਜਾਬ ਦੀ ਜਨਤਾ 1 ਜੂਨ ਨੂੰ ਕਿਸ ਦੇ ਨਾਮ ਦੇ ਉੱਤੇ ਮੋਹਰ ਲਗਾਉਂਦੀ ਹੈ, ਲੁਧਿਆਣੇ ਦੀ ਜਨਤਾ ਕਿਸ ਦੇ ਨਾਮ ਦੇ ਉੱਤੇ ਮੋਹਰ ਲਗਾਉਂਦੀ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।